ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਆਸ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਪ੍ਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਆਪੋ ਆਪਣੇ ਘਰਾਂ ਵਿੱਚ ਖੁਸ਼ ਰੱਖੇ। ਤਾਂ ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Meet dairy farm ਵਿੱਚ ਜੀ। ਆਪਾਂ ਲੱਗੇ ਸੀ ਵੀਡੀਓ ਸ਼ੁਰੂ ਕਰਨ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਦਿਓ। ਇੱਥੇ ਟਾਈਮ 6:30 ਵਜੇ ਦਾ ਸੀਗਾ ਜੀ। ਆਪਾਂ ਲੱਗੇ ਸੀ ਕੰਮ ਸ਼ੁਰੂ। ਤੁਹਾਨੂੰ ਪਤਾ ਹੀ ਹੈ, ਸੁਬਾਹ ਉੱਠਦੇ ਹਾਂ ਕੰਮ ਹੀ ਦਿਖਦੇ, ਅਗਲੇ ਪਾਸੇ ਕੰਮ ਪਏ ਆ। ਤਾਂ ਮੈਂ ਲੱਗ ਪਈ ਸੀ ਬਿਸਤਰਾ ਸੁੱਕਣੇ ਪਾਉਣ। ਇਹਨਾਂ ਨੂੰ ਜ਼ਿਆਦਾ ਜ਼ੁਕਾਮ ਖਾਂਸੀ ਲੱਗੀ ਸੀ, ਤਾਂ ਏਸੀ ਵਾਲੇ ਕਮਰੇ ਵਿੱਚ ਨਹੀਂ ਪਏ ਰਾਤ, ਕਿਉਂਕਿ ਬਾਹਰ ਪੈ ਗਏ ਸੀ। ਕਹਿੰਦੇ ਕਿ ਮੈਨੂੰ ਜ਼ਿਆਦਾ ਹੋ ਜਾਣਾ ਜ਼ੁਕਾਮ, ਮੈਂ ਬਾਹਰ ਹੀ ਪੈ ਜਾਂਦਾ ਵਾਂ। ਅਤੇ ਮੈਂ ਕਿਹਾ ਚਲੋ ਤੁਸੀਂ ਬਾਹਰ ਪੈ ਜਾਓ। ਅਤੇ ਥੋੜ੍ਹੇ ਬਿਸਤਰੇ ਨੂੰ ਧੁੱਪ ਲਵਾਉਣ ਵਾਲੀ ਸੀ। ਮੈਂ ਕਿਹਾ ਚੱਲ ਧੁੱਪ ਲਵਾ ਕੇ ਤਾਂ ਫੇਰ ਹੀ ਅੰਦਰ ਰੱਖਾਂਗੇ, ਕਿਉਂਕਿ ਸਮੈਲ ਜਿਹੀ ਕਰਨ ਲੱਗ ਪੈਂਦੇ। ਏਸੀਆਂ ਤਾਂ ਤੁਹਾਨੂੰ ਪਤਾ ਨਿਰੀ ਬਿਮਾਰੀ ਆ, ਏਸੀ ਵਾਲੇ ਕਮਰਿਆਂ ਦੇ ਵਿੱਚ ਪੈਣਾ ਤਾਂ। ਪਰ ਕੀ ਕਰੀਏ, ਗਰਮੀ ਬਹੁਤ ਜ਼ਿਆਦਾ ਕਰਕੇ ਫਿਰ ਸਕੂਨ ਵੀ ਉੱਥੇ ਮਿਲਦਾ। ਸਾਰੇ ਦਿਨ ਦੇ ਥੱਕੇ ਥਕਾਏ ਪੈ ਜਾਈਦਾ ਵੀ ਚੱਲ ਕੋਈ ਗੱਲ ਨਹੀਂ। ਤਾਂ ਇਸ ਕਰਕੇ ਤਾਂ ਇਹਨਾਂ ਨੂੰ ਥੋੜ੍ਹਾ ਜ਼ਿਆਦਾ ਹੀ ਜ਼ੁਕਾਮ ਹੋਇਆ ਪਿਆ, ਅਤੇ ਮੈਂ ਤੁਹਾਨੂੰ ਜ਼ਿਆਦਾ ਜ਼ੁਕਾਮ ਹੋਇਆ ਪਿਆ ਵਾ ਅਤੇ ਤੁਸੀਂ ਬਾਹਰ ਹੀ ਪੈ ਜਾਓ। ਕਹਿੰਦੇ ਮੈਂ ਬਾਹਰ ਹੀ ਪੈ ਜਾਂਦਾ। ਇੱਥੇ ਲੱਗੇ ਸੀ ਜੀ ਆਪਾਂ ਚਾਹ ਪੀਣ, ਕਿਉਂਕਿ ਦੂਹਰੀ ਚਾਹ ਬਣ ਗਈ ਸੀਗੀ। ਦੂਹਰੀ ਚਾਹ ਪੀ ਕੇ ਤਾਂ ਆਪਾਂ ਫਿਰ ਨਾਲੇ ਗੱਲਾਂ ਕਰਦੇ ਪਏ ਸੀ, ਕਿਉਂਕਿ ਸਾਡਾ ਨਾ ਬੋਰ ਖਰਾਬ ਹੋ ਗਿਆ ਘਰ ਦਾ ਅਤੇ ਪਾਣੀ ਦਾ ਬਹੁਤ ਔਖਾ ਹੋਇਆ ਪਿਆ ਸੀ। ਵੈਸੇ ਸਾਡਾ ਤਾਂ ਚਲੋ ਸਰੀ ਜਾਂਦਾ ਏ, ਪਸ਼ੂਆਂ ਨੂੰ ਬਹੁਤ ਔਖਾ ਹੋਇਆ ਪਿਆ, ਕਿਉਂਕਿ ਬੋਰ ਨਾ ਘਰ ਦਾ ਛੋਟੀ ਮੋਟਰ 'ਤੇ ਉਹਦਾ ਠੰਡਾ ਪਾਣੀ ਨਿਕਲਦਾ ਏ ਅਤੇ ਠੰਡੇ ਪਾਣੀ ਨਾਲ ਨਾ ਪਸ਼ੂਆਂ ਨੂੰ ਨਵਾ ਨਵੂ ਦਈਦਾ ਸੀ। ਤਾਂ ਉਹ ਇਸ ਕਰਕੇ ਨਾ ਥੋੜ੍ਹਾ ਜਿਹਾ ਔਖਾ ਜਿਹਾ ਹੋ ਗਿਆ ਅਤੇ ਕਹਿਣ ਡਏ ਵੀ ਬੋਰ ਵੀ ਕੱਢਣਾ ਹੈ ਤਾਂ ਕਿਵੇਂ ਕੱਢਾਂ, ਮੈਂ ਇਕੱਲਾ ਹੀ ਹਾਂ। ਅਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਢਾ ਦਿੰਦੀ ਹਾਂ ਤੁਹਾਡੇ ਨਾਲ। ਆਂਹਦੇ ਹੁੰਦੇ ਕਿ ਇਹ ਵੀ ਇਕੱਲੇ ਹੀ ਆ ਅਤੇ ਮੈਂ ਵੀ ਇਕੱਲੀ ਹਾਂ, ਮੇਰੇ ਵੀ ਕੋਈ ਨਾਲ ਸਹਾਰਾ ਨਹੀਂ ਹੈਗਾ ਅਤੇ ਇਹਨਾਂ ਦਾ ਵੀ ਸਹਾਰਾ ਕੋਈ ਨਹੀਂ ਹੈਗਾ, ਕਿਉਂਕਿ ਨਾ ਕੋਈ ਭਰਾ ਹੈ। ਤਾਂ ਇਹ ਅੰਸ਼ ਅਜੇ ਛੋਟਾ ਹੈ, ਤਾਂ ਛੋਟਾ ਬੱਚਾ ਨਹੀਂ ਅਜੇ ਇੰਨਾ ਕਰ ਸਕਦਾ, ਅਤੇ ਅਸੀਂ ਤਾਂ ਇੱਕ ਦੂਜੇ ਦਾ ਸਹਾਰਾ ਬਣ ਜਾਂਦੇ ਹੁੰਦੇ ਹਾਂ। ਜੇ ਮੇਰਾ ਕੰਮ ਕਰਨ ਵਾਲਾ ਇੱਕ ਦੂਜੇ ਨਾਲ ਕਰਾ ਹੀ ਦਿੰਦੇ ਹੁੰਦੇ ਹਾਂ। ਤਾਂ ਇੱਥੇ ਫਿਰ ਬੋਰ ਵੀ ਅਸੀਂ ਚਲੋ ਮੈਂ ਕਿਹਾ ਚੱਲ ਮੈਂ ਹੀ ਕਢਾ ਦਿੰਦੀ ਹਾਂ। ਤਾਂ ਪਾਣੀ ਦਾ ਮੱਝਾਂ ਦਾ ਬਹੁਤ ਔਖਾ ਹੋਇਆ ਪਿਆ ਸੀਗਾ, ਗਰਮੀ ਵਿਚਾਰੀਆਂ ਪਾਣੀ ਪੀਂਦੀਆਂ। ਵੈਸੇ ਤਾਂ ਅਸੀਂ ਟੁੱਲੂ ਚਲਾ ਲਿਆ ਸੀਗਾ, ਟੁੱਲੂ ਦਾ ਪਾਣੀ, ਟੁੱਲੂ ਪੰਪ ਲਾਇਆ ਹੋਇਆ, ਉਹਦਾ ਪਾਣੀ ਚੜ੍ਹਾ ਲੈਂਦੇ ਹਾਂ ਟੈਂਕੀ ਨੂੰ। ਤਾਂ ਇਸ ਕਰਕੇ ਫਿਰ ਉਹ ਟੁੱਲੂ ਦਾ ਪਾਣੀ ਤਾਂ ਚੜ੍ਹਾ ਹੀ ਲਈਦਾ, ਪਰ ਹੈ ਤੱਤਾ ਬਹੁਤ ਆ। ਤਾਂ ਇੱਥੇ ਆਪਾਂ ਬੋਕਰ ਫੇਰਨ ਲੱਗ ਪਏ ਸੀਗੇ, ਵਿੱਚੇ ਥੋੜ੍ਹੇ ਥੋੜ੍ਹੇ ਹੋਰ ਕੰਮ ਇੱਧਰ ਉੱਧਰ 'ਤੇ ਕਰਨ ਲੱਗ ਪਈਦੇ ਆ। ਤਾਂ ਇੱਥੇ ਬੋਕਰ ਵੀ ਮੇਰੀ ਬੇਟੀ ਵੈਸੇ ਫੇਰਦੀ ਹੁੰਦੀ ਪੱਕੇ ਥਾਂ 'ਤੇ। ਤੁਹਾਨੂੰ ਪਤਾ ਹੀ ਆ, ਵੇਖੋ ਕਿੰਨੀ ਮਿੱਟੀ ਆਈ ਵੀ। ਸਾਡਾ ਕੱਚਾ ਆ ਵਿਹੜਾ, ਆਸੇ ਪਾਸੇ ਸਾਰਾ ਆਲੇ ਦੁਆਲੇ ਕੋਠੀ ਦੇ ਕੱਚਾ ਹੀ ਆ, ਅਤੇ ਉਹਦੇ ਕਰਕੇ ਨਾ ਮਿੱਟੀ ਬਹੁਤ ਆ ਜਾਂਦੀ ਹੈ। ਅਤੇ ਇੱਕ ਮੀਂਹ ਪਿਆ ਕਰਕੇ ਮਿੱਟੀ ਸਾਰੀ ਉੱਠੀ ਪਈ ਆ। ਤਾਂ ਮੈਨੂੰ ਐਂ ਹੁੰਦਾ ਕਿ ਜਿਹੜਾ ਠੰਡੇ ਠੰਡੇ ਕੰਮ ਕਰ ਲਾਂ ਅਤੇ ਉਹਦੇ ਨਾਲ ਕੰਮ ਛੇਤੀ ਨਿਬੜ ਜੇ, ਕਿਉਂਕਿ ਮੈਂ ਫਿਰ ਔਖਾ ਜਿਹਾ ਹੋ ਜਾਂਦਾ। ਅਤੇ ਮੈਂ ਇਹਨਾਂ ਨੂੰ ਕਹਿ ਦਿੰਦੀ ਹੁੰਦੀ, ਕਿਉਂਕਿ ਘਰ ਦਾ ਸਾਰਾ ਕੰਮ ਮੈਂ ਹੀ ਵੇਖਣਾ ਹੁੰਦਾ ਵਾ, ਜੋ ਪਸ਼ੂ ਨੂੰ ਪੱਠਿਆਂ ਪੁੱਠੇ ਪਾਉਣੇ ਜੋ। ਅਤੇ ਇੱਥੇ ਮੈਂ ਕਰੀ ਜਾਂਦੀ ਸੀ, ਗਰਮੀ ਬਹੁਤ ਆ ਰਵਨੀਤ ਮੈਨੂੰ ਪਾਣੀ ਪਿਆ ਜਾ। ਤਾਂ ਤੁਹਾਨੂੰ ਪਤਾ ਮੀਂਹ ਪਿਆ ਵਾ ਅਤੇ ਮੀਂਹ ਦਾ ਕਰਕੇ ਨਾ ਤਵਾੜ ਜਿਹਾ ਲੱਗਿਆ ਪਿਆ ਸੀਗਾ, ਅਤੇ ਮੈਂ ਕਿਹਾ ਮੈਨੂੰ ਪਾਣੀ ਪਿਆ ਜਾ, ਗਰਮੀ ਲੱਗੀ ਜਾਂਦੀ ਆ। ਅਤੇ ਨਾਲ ਮੈਂ ਆਪੋ ਕੰਮ ਕਰੀ ਜਾਂਦੀ ਸੀ ਅਤੇ ਨਾਲੇ ਫਿਰ ਮੈਂ ਗੱਲਾਂ ਰਵਨੀਤ ਨਾਲ ਕਰੀ ਜਾਂਦੀ ਸੀ। ਮੈਂ ਕਿਹਾ ਚੱਲ ਪਾਣੀ ਪੀ ਲਾਂ। ਤਾਂ ਇੱਥੇ ਸਾਡਾ ਗੋਹਾ ਸਿੱਟੀ ਜਾਂਦੀ, ਕਿਉਂਕਿ ਸ਼ਾਮਾਂ ਨੂੰ ਵੀ ਵੈਸੇ ਤਾਂ ਮੈਂ ਸਿੱਟ ਲੈਂਦੀ ਹਾਂ, ਤਾਂ ਫਿਰ ਵੀ ਜ਼ਿਆਦਾ ਹੋ ਹੀ ਜਾਂਦਾ ਸੁਬਾਹ। ਤੁਹਾਨੂੰ ਪਤਾ ਸ਼ਾਮਾਂ ਨੂੰ ਵੀ ਦੋ ਰੇਹੜੀਆਂ ਸੁੱਟਣੀਆਂ ਪੈਂਦੀਆਂ ਅਤੇ ਸੁਬਾਹ ਵੀ ਉਨਾ ਹੀ ਹੋ ਜਾਂਦਾ ਵਾ। ਤਾਂ ਮੈਨੂੰ ਐਂ ਹੁੰਦਾ ਕਿ ਮੇਰਾ ਕੰਮ ਜਿਹੜਾ ਖਤਮ ਹੋ ਜਾਵੇ। ਵੈਸੇ ਤਾਂ ਮੈਂ ਸ਼ਾਮਾਂ ਨੂੰ ਕਰ ਲੈਂਦੀ ਹੁੰਦੀ ਹਾਂ ਨਾਲ ਹੀ। ਅਤੇ ਇੱਥੇ ਦੇਖੋ ਸਾਡਾ ਜਗ੍ਹਾ ਸਾਰੀ ਕੱਚੀ ਆ, ਪਸ਼ੂਆਂ ਲਈ ਵੀ ਕੱਚਾ ਹੀ ਥਾਂ ਰੱਖਿਆ ਕਿ ਰਾਤ ਨੂੰ ਪਸ਼ੂ ਬਾਹਰ ਬੰਨ੍ਹ ਦਈਦੇ ਆ ਨਾ, ਰਾਤ ਨੂੰ ਸੱਚ ਕੱਚੇ ਥਾਂ 'ਤੇ ਕਰ ਦਈਦੇ ਆ। ਤਾਂ ਕੱਚੇ ਥਾਂ 'ਤੇ ਕਾਰਨ ਕਰਕੇ ਨਾ ਟੋਏ ਪਏ ਵੇ ਆ ਸਾਡੇ ਬਹੁਤ ਜ਼ਿਆਦਾ, ਤਾਂ ਟੋਇਆਂ ਦਾ ਬਹੁਤ ਔਖਾ ਹੋ ਜਾਂਦਾ। ਮੈਨੂੰ ਐਂ ਹੁੰਦਾ ਕਿ ਇਹ ਟੋਏ ਨਾ ਜਾਂ ਜਿਵੇਂ ਜਿਵੇਂ ਬੰਨੀ ਜਾਂਦੇ ਉਵੇਂ ਜ਼ਿਆਦਾ ਪਈ ਜਾਂਦੇ। ਇੱਕ ਮੀਂਹ ਪਿਆ ਕਰਕੇ ਤਾਂ ਇਹਨਾਂ ਨੂੰ ਮਸਤੀ ਚੜ੍ਹ ਜਾਂਦੀ ਚਿੱਕੜ ਵਿੱਚ, ਐਂ ਲੁੱਥ ਪੁੱਥ ਹੋ ਜਾਂਦੀਆਂ ਵਾ। ਤਾਂ ਫਿਰ ਮੈਂ ਇੱਥੇ ਬੋਕਰ ਫੇਰਨ ਲੱਗ ਪਈ। ਮੈਂ ਕਿਹਾ ਬੋਕਰ ਵੀ ਫੇਰ ਹੀ ਜਾਂਦੀ ਹਾਂ, ਫਿਰ ਇੱਧਰ ਆਉਣਾ ਪਊਗਾ ਮੈਨੂੰ, ਕੰਮ ਸਾਰਾ ਕਰ ਹੀ ਜਾਂਦੀ ਹਾਂ। ਤਾਂ ਬਹੁਤ ਔਖਾ ਜਿਹਾ ਹੋ ਜਾਂਦਾ ਇਕੱਲੇ ਬੰਦੇ ਦਾ ਤਾਂ ਸਾਰਾ ਕੰਮ ਘਰ ਦਾ ਕਰਨਾ, ਫਿਰ ਬਾਹਰ ਅੰਦਰ ਵੀ ਥੋੜ੍ਹਾ ਬਹੁਤਾ ਵੇਖਣਾ ਪੈਂਦਾ ਵੀ ਝੋਨਾ ਝਾਨਾ ਲੱਗਣਾ ਹੈ, ਤਾਂ ਕੁਛ ਤਾਂ ਲੱਗੀ ਜਾਂਦਾ। ਤਾਂ ਮੈਂ ਕਹਿੰਦੀ ਹੁੰਦੀ ਹਾਂ ਵੀ ਚੱਲ ਠੰਡੇ ਠੰਡੇ ਇੱਧਰ ਦਾ ਕੰਮ ਕਰਕੇ ਫਿਰ ਮੈਂ ਕੁਛ ਤਾਂ ਆਪਣਾ ਘਰ ਦਾ ਕੰਮ ਉੱਧਰ ਦਾ ਕਰਕੇ ਆ ਗਈ ਸੀ। ਮੈਂ ਚੱਲ ਇੱਥੇ ਵੀ ਕਰ ਹੀ ਜਾਂਦੀ ਹਾਂ, ਮੈਂ ਚੱਲ ਨਾਲ ਟੋਏ ਵੀ ਭਰ ਲੂੰਗੀ, ਹੈ ਨਾ, ਬਹੁਤ ਔਖਾ ਹੋ ਜਾਂਦਾ ਵਾ। ਤਾਂ ਇੱਥੇ ਮੈਂ ਬੋਕਰ ਫੇਰ ਕੇ ਤਾਂ ਮੈਂ ਚੱਲ ਫਿਰ ਮੈਂ ਜਾਂਦੀ ਹਾਂ ਉੱਧਰਲੇ ਪਾਸੇ, ਨਾਲੇ ਟੋਏ ਭਰ ਦੂੰਗੀ। ਤਾਂ ਟੋਏ ਵੀ ਮੈਂ ਆਖਿਆ ਮਿੱਟੀ ਪਾ ਹੀ ਦਿੰਦੀ ਹਾਂ ਫੌੜੇ ਦੇ ਨਾਲ, ਕਿ ਆਸੇ ਪਾਸੇ ਜਦੋਂ ਮਿੱਟੀ ਪਈ ਰਹਿ ਜਾਂਦੀ ਨਾ, ਜੰਮ ਜਾਂਦੀ ਆ, ਅਤੇ ਫਿਰ ਉਹ ਪਾਸਿਆਂ ਆਸਿਆਂ ਲਹਿੰਦੀ ਨਹੀਂ ਅਤੇ ਗਿੱਲੀ ਗਿੱਲੀ ਜਿਹੜੀ ਉਹ ਟੋਇਆਂ 'ਚ ਪੈ ਜਾਂਦੀ ਆ। ਤਾਂ ਇਸ ਕਰਕੇ ਫਿਰ ਮੈਨੂੰ ਐਂ ਹੁੰਦਾ ਮੈਂ ਕਰ ਹੀ ਦੇਵਾਂ। ਤਾਂ ਵੇਖੋ ਜੀ, ਆਪਾਂ ਤਾਂ ਸਾਰਾ ਕੰਮ ਘਰ ਦਾ ਮੈਂ ਆਪ ਹੀ ਕਰਦੀ ਹਾਂ। ਕਈਆਂ ਦੀ ਆਦਤ ਹੁੰਦੀ ਆ ਅਗਲੇ ਦੇ ਘਰ ਦੇ ਵਿੱਚ ਇੰਟਰਫੇਅਰ ਜਿਹੀ ਕਰਨਾ। ਨਾਲੇ ਮੈਂ ਆਪਣੇ ਆਪ ਨੂੰ ਬਿਜ਼ੀ ਰੱਖਦੀ ਹਾਂ ਵੀ ਮੈਂ ਕਿਸੇ ਦੀ ਗੱਲ ਵਿੱਚ ਨਾ ਹੀ ਆਵਾਂ। ਤਾਂ ਇਸ ਕਰਕੇ ਫਿਰ ਮੈਨੂੰ ਮੇਰੀ ਆਦਤ ਬਣੀ ਪਈ ਆ ਕਿ ਮੈਂ ਕਿਸੇ ਦੀ ਗੱਲ 'ਚ ਨਹੀਂ ਆਉਂਦੀ। ਕਈਆਂ ਦੀ ਨਾ ਆਦਤ ਜਿਹੀ ਬਣੀ ਪਈ ਆ ਕਿਸੇ ਦੇ ਘਰੇ ਦਖਲ ਅੰਦਾਜ਼ੀ ਜਿਹੀ ਕਰਨ ਦੀ। ਤਾਂ ਮੈਨੂੰ ਇਹ ਹੁੰਦਾ ਕਿ ਮੈਂ ਥੋੜ੍ਹਾ ਜਿਹਾ ਦੂਰ ਹੀ ਰਹਾਂ ਇਹਨਾਂ ਕੰਮਾਂ ਤੋਂ ਐਵੇਂ, ਕਿਉਂਕਿ ਕਿਸੇ ਦੀ ਚੁਗਲੀ ਨਿੰਦਿਆ ਕਰਨਾ ਮੇਰੀ ਆਦਤ ਹੈ ਨਹੀਂ ਗੀ। ਤਾਂ ਕਈਆਂ ਲੋਕਾਂ ਦੀ ਨਾ ਇਹ ਆਦਤ ਬਣੀ ਪਈ ਆ। ਤਾਂ ਇੱਥੇ ਆਪਾਂ ਆ ਗਏ ਸੀਗੇ, ਤਾਂ ਪਾਣੀ ਥੋੜ੍ਹਾ ਜਿਹਾ ਫੇਰ ਮੈਨੂੰ ਗਰਮੀ ਲੱਗ ਗਈ, ਮੈਂ ਪਾਣੀ ਪੀਣ ਲੱਗ ਪਈ, ਕਿ ਤੁਹਾਨੂੰ ਪਤਾ ਗਰਮੀ, ਇੱਕ ਮੀਂਹ ਪਿਆ, ਅੱਤ ਦੀ ਗਰਮੀ ਕਰੀ ਬੈਠਾ ਰੱਬ ਵੀ। ਤਾਂ ਗਰਮੀ ਕਰਕੇ ਨਾ ਪਿਆਸ ਬਾਰ-ਬਾਰ ਲੱਗ ਜਾਂਦੀ ਆ, ਤਾਂ ਫਿਰ ਪਾਣੀ ਤਾਂ ਪੀਣਾ ਹੀ ਪੈਂਦਾ। ਤਾਂ ਨਾਲੇ ਮੈਂ ਨਾ ਮੋਬਾਇਲ ਦੇਖੀ ਜਾਂਦੀ ਸੀ, ਇਹਨਾਂ ਦਾ ਮੋਬਾਇਲ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ। ਕਹਿੰਦੇ ਸੀ WhatsApp delete ਵੀ ਯਾਨੀ ਕਿ ਚੱਲਦਾ ਨਹੀਂ ਪਿਆ, ਅਪਡੇਟ ਹੋਣ ਵਾਲਾ ਏ। ਤਾਂ ਮੈਂ ਕਿਹਾ ਚੱਲ ਮੈਂ ਚਲਾ ਦਿੰਦੀ ਹਾਂ। ਅੱਗੇ ਇਹਨਾਂ ਨੇ WhatsApp ਚਲਵਾ ਲਿਆ ਸੀ ਮੰਡੀਓਂ, ਬਾਜ਼ਾਰ 'ਚੋਂ ਕਿਸੇ ਤੋਂ ਰਿਪੇਅਰ ਕਰਵਾਇਆ ਸੀ ਆਪਣਾ ਮੋਬਾਇਲ। ਉਹਨਾਂ ਨੇ ਸਾਰੇ ਰੀਸੈਂਟ ਮਾਰਤੀ ਅਤੇ ਸਾਰੇ ਨੰਬਰ ਜੋ ਕੁਛ ਸੀਗਾ ਵਿੱਚੋਂ ਡਾਟਾ ਉੱਡ ਗਿਆ। ਤਾਂ ਇੱਥੇ ਜੀ ਫਿਰ ਮੈਂ ਵੇਖਣ ਲੱਗ ਪਈ, ਫਿਰ ਮੈਂ ਡਿਲੀਟ ਕਰਕੇ WhatsApp on ਕੀਤਾ, ਚਲੋ ਚੱਲ ਪਿਆ ਮੋਬਾਇਲ। ਫਿਰ ਆਪਾਂ ਥੋੜ੍ਹੇ ਹੋਰ ਕੰਮ ਕਰਨ ਲੱਗ ਪਏ। ਤੁਹਾਨੂੰ ਪਤਾ ਘਰ ਦੇ ਕੰਮ ਤਾਂ ਸਾਰਾ ਦਿਨ ਹੀ ਨਹੀਂ ਮੁੱਕਦੇ, ਕਰੀ ਜਾਓ ਕਰੀ ਜਾਓ, ਚੱਲਦੀ ਮਸ਼ੀਨਰੀ ਚਲਾਈ ਚੱਲੋ। ਫਿਰ ਇੱਥੇ ਆਪਾਂ ਲੱਗ ਪਏ ਸੀ ਜੀ, ਥੋੜ੍ਹਾ ਜਿਹਾ ਨਾ ਸਬਜ਼ੀ 'ਚ ਗੰਦ ਬਹੁਤ ਸੀ, ਗਾਹ ਪਾਇਆ ਪਿਆ ਸੀ ਕੱਦੂਆਂ ਦੀਆਂ ਵੱਲਾਂ ਨੇ ਤਾਂ, ਪਰ ਗੰਦ ਵੀ ਬਹੁਤ ਸੀ। ਇੱਕ ਮੀਂਹ ਪਿਆ ਕਰਕੇ ਨਾ ਗੰਦ ਬਹੁਤ ਜ਼ਿਆਦਾ ਹੋਇਆ ਪਿਆ ਸੀ।
ਤਾਂ ਵੱਲਾਂ ਤਾਂ ਇੰਨੀਆਂ ਖਿਲਰੀਆਂ ਪਈਆਂ, ਪਰ ਕੱਦੂ ਕੋਈ ਨਹੀਂ ਲੱਗਦਾ ਇਹਨਾਂ ਨੂੰ। ਇੱਥੇ ਥੋੜ੍ਹਾ ਜਿਹਾ ਨਾ ਸਾਡੇ ਘਰੇ ਕੱਚਾ ਥਾਂ ਵਾ ਥੋੜ੍ਹਾ ਜਿਹਾ ਵੀ ਜ਼ਿਆਦਾ ਕਰਕੇ, ਤਾਂ ਮੈਂ ਕੀ ਕੀਤਾ, ਮੈਂ ਕਿਹਾ ਚੱਲ ਕੱਦੂਆਂ ਦੀਆਂ ਵੱਲਾਂ ਹੋ ਜਾਣਗੀਆਂ ਅਤੇ ਲੱਗ ਜਾਣਗੇ, ਘਰੇ ਸਬਜ਼ੀ ਹੋ ਜੂਗੀ। ਤੁਹਾਨੂੰ ਪਤਾ ਕਿੰਨੀ ਮਹਿੰਗੀ ਮਹਿੰਗੀ ਸਬਜ਼ੀ ਬਹੁਤ ਆ, ਤਾਂ ਸਬਜ਼ੀ ਲੈਣੀ ਵੀ ਕਿਹੜੀ ਸੌਖੀ ਆ। 50, 40, 50 ਰੁਪਈਏ ਦੇ ਕੱਦੂ ਹੀ ਹੋਏ ਪਏ ਆ, ਅਤੇ ਉਹ ਤਾਂ ਉਹ ਵੀ ਜਿਹੜੇ ਬੱਚੇ ਮੂੰਹ ਨਹੀਂ ਕਰਦੇ ਕੱਦੂਆਂ ਵੱਲ। ਤਾਂ ਮੈਨੂੰ ਐਂ ਸੀਗਾ ਵੀ ਚੱਲ ਹੋ ਜਾਣਗੇ, ਉਹ ਤਾਂ ਹੋਏ ਵੀ ਨਹੀਂ ਕੱਦੂ, ਵੱਲਾਂ ਬਹੁਤ ਜ਼ਿਆਦਾ ਖਿੱਲਰ ਗਈਆਂ। ਅਤੇ ਸ਼ਾਇਦ ਹੋ ਸਕਦਾ ਕਿ ਸਾਉਣ ਭਾਦੋਂ ਵਾਲੀਆਂ ਵੱਲਾਂ ਹੋਣਗੀਆਂ, ਮੈਂ ਇਹਨਾਂ ਨੂੰ ਕਹਿ ਦਿੰਦੀ। ਅਤੇ ਇੱਥੇ ਜਿਹੜਾ ਹੁੰਦਾ ਨਾ ਘਾਹ ਮੀਂਹ ਦੇ ਨਾਲ, ਮੈਨੂੰ ਐਂ ਹੁੰਦਾ ਮੈਂ ਨਾਲੋਂ ਨਾਲ ਸਾਫ਼ ਕਰੀ ਜਾਵਾਂ, ਕਿਉਂਕਿ ਬਹੁਤ ਜ਼ਿਆਦਾ ਹੋ ਜਾਂਦਾ ਬਾਅਦ ਦੇ ਵਿੱਚ। ਫਿਰ ਨਾ ਕੰਮ ਜ਼ਿਆਦਾ ਹੋ ਜਾਏ ਤਾਂ ਫਿਰ ਕੰਮ ਹੋਰ ਛੱਡ ਕੇ ਧੁੱਪ ਚੜ੍ਹ ਜਾਂਦੀ ਹੈ। ਇੱਕ ਤਾਂ ਬਹੁਤ ਜ਼ਿਆਦਾ ਧੁੱਪ ਹੁੰਦੀ ਹੈ ਇੱਥੇ, ਤਾਂ ਸਾਹਮਣੇ ਧੁੱਪ ਆ ਜਾਂਦੀ ਹੈ, ਫਿਰ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਆਲਸੀ ਜਿਹੀ ਪੈ ਜਾਂਦੀ। ਤੁਹਾਨੂੰ ਪਤਾ ਕੰਮ ਆਖਦੇ ਤਾਂ ਰੋਟੀ ਖਾ ਕੇ ਹੁਣ ਪੈ ਜਾਓ, ਲੰਮੇ ਸੌਂ ਜਾਓ, ਨੀਂਦ ਆ ਜਾਂਦੀ ਵੈਸੇ ਵੀ ਪੱਖਿਆਂ ਥੱਲੇ ਚਲੇ ਜਾਈਏ ਤਾਂ। ਫਿਰ ਆਪਾਂ ਗੰਦ ਵੀ ਕੱਢ ਲਿਆ ਸੀ। ਮੈਂ ਕਿਹਾ ਚੱਲ ਜਿੰਨਾ ਕੁ ਰਹਿ ਗਿਆ, ਅਤੇ ਇਹਦਾ ਪਾਪਾ ਕਹਿੰਦੇ ਤੂੰ ਰਹਿਣ ਦੇ, ਐਵੇਂ ਖਪੀ ਜਾਂਦੀ ਆ, ਮੈਂ ਕੱਢ ਦੂੰਗਾ, ਤੂੰ ਰਹਿਣ ਦੇ। ਇੱਥੇ ਆਪਾਂ ਮਸਾਂ ਹੀ ਆ ਜੀ ਮੇਰੀ ਨਿੱਕੀ ਜਿਹੀ ਨਿੰਮ ਹੋਈ ਆ, ਇਹਨੂੰ ਵੀ ਗੰਦ ਲੱਗਿਆ, ਗੰਦ ਉੱਗਿਆ ਪਿਆ ਬਹੁਤ ਜ਼ਿਆਦਾ ਇਹਦੇ ਥੱਲੇ ਵੀ। ਤਾਂ ਮੈਨੂੰ ਐਂ ਹੁੰਦਾ ਕਿ ਪਸ਼ੂ ਨਾ ਆਣ ਕੇ ਤੋੜ ਜਾਣ। ਇੱਥੇ ਵੇਖਿਆ ਸੀ ਅਸੀਂ ਬੋਰ 'ਤੇ ਕੱਢੀ ਜਾਂਦੀ ਸੀ ਮੋਟਰ। ਅਸੀਂ ਆਖਿਆ ਚੱਲ ਮਿਸਤਰੀ ਨੂੰ ਫੋਨ ਲਾਇਆ ਸੀ, ਮਿਸਤਰੀ ਕਹਿੰਦੇ ਤੁਸੀਂ ਮੋਟਰ ਕੱਢ ਕੇ ਰੱਖ ਲਓ, ਤਾਂ ਮੈਂ ਆ ਜਾਊਂਗਾ ਅਤੇ ਉਹਦੀ ਰਿਪੇਅਰ ਕਰ ਜੂੰਗਾ। ਅਤੇ ਤੁਹਾਨੂੰ ਪਤਾ ਮਿਸਤਰੀ ਵੀ ਝੋਨੇ ਲੱਗਣ ਦੇ, ਅਤੇ ਝੋਨੇ ਦੇ ਵਿੱਚ ਲੋਕਾਂ ਦੀਆਂ ਮੋਟਰਾਂ ਜਿਹੜੀਆਂ ਹੁੰਦੀਆਂ ਖਰਾਬ ਹੋ ਜਾਂਦੀਆਂ ਕਈ ਵਾਰ, ਤਾਂ ਉਹ ਸੜ ਜਾਂਦੀਆਂ ਵਾ। ਅਤੇ ਉਹ ਕਹਿ ਰਿਹਾ ਸੀ ਮੇਰਾ ਟਾਈਮ ਨਹੀਂ ਆ, ਅਤੇ ਕਹਿੰਦੇ ਮੇਰੀ ਜੋਤ ਜਗੀ ਜਾਂਦੀ ਆ ਹਜੇ ਤੱਕ। ਵਾਹਿਗੁਰੂ ਦੀ ਕਿਰਪਾ, ਪਰਮਾਤਮਾ ਹੀ ਸਾਥ ਦੇਣ ਵਾਲਾ, ਕੋਈ ਨਹੀਂ ਇੱਥੇ ਕਿਸੇ ਦਾ ਵੀ ਸਕਾ। ਤਾਂ ਇੱਕ ਭਰੋਸਾ ਵਾਹਿਗੁਰੂ 'ਤੇ ਰੱਖਿਆ ਵਾ ਵੀ ਪਰਮਾਤਮਾ ਇੱਕ ਤੂੰ ਹੀ ਆ ਸਾਡਾ ਤਾਂ ਹੱਥ ਫੜਨ ਵਾਲਾ ਅਤੇ ਸਿਰ 'ਤੇ ਹੱਥ ਰੱਖਣ ਵਾਲਾ। ਤਾਂ ਨਹੀਂ ਤਾਂ ਦੁਨੀਆ ਦਾ ਤਾਂ ਤੁਹਾਨੂੰ ਪਤਾ ਹੀ ਆ ਜੀ, ਦੁਨੀਆ ਅੱਜ ਕੱਲ੍ਹ ਕਿਹੋ ਜਿਹੀ ਹੋਈ ਪਈ ਆ। ਤਾਂ ਮੈਂ ਕਿਹਾ ਚੱਲ ਇੱਥੇ ਮੈਂ ਇਹਨਾਂ ਦਾ ਨਾ ਸੂਟ ਪ੍ਰੈਸ ਕਰ ਦਿੰਦੀ, ਇਹਨਾਂ ਬਾਜ਼ਾਰ ਜਾਣਾ ਸੀ। ਤੁਹਾਨੂੰ ਦੱਸਿਆ ਹੀ ਕਿ ਅੰਸ਼ ਦਾ ਸਾਈਕਲ ਪੈਂਚਰ ਸੀਗਾ, ਅਤੇ ਨਾਲੇ ਕਹਿੰਦੇ ਥੋੜ੍ਹਾ ਜਿਹਾ ਸਮਾਨ ਹੋਰ ਘਰ ਦਾ ਕਾਫੀ ਲਿਆਉਣ ਵਾਲਾ ਸੀਗਾ, ਸੌਦਾ ਲਿਆਉਣ ਵਾਲਾ ਸੀ। ਮੈਂ ਕਿਹਾ ਚੱਲ ਤੁਸੀਂ ਨਾ ਨਾਲੇ ਸੌਦਾ ਲੈ ਨਾਲੇ ਅੰਸ਼ ਨੂੰ ਲੈ ਜਾਓ, ਅਤੇ ਇਹ ਸਾਈਕਲ ਨਾਲੇ ਪੈਂਚਰ ਲਵਾ ਲਿਆਊਗਾ ਅਤੇ ਤੁਸੀਂ ਉੱਧਰ ਚਲੇ ਜਾਓਗੇ। ਇੱਥੇ ਦੇਖਣ ਨਾਲੇ ਅੰਸ਼ ਚੱਲਿਆ ਸੀਗਾ ਪੈਂਚਰ ਲਵਾਉਣ, ਚਲੇ ਗਏ, ਅਤੇ ਆਪਾਂ ਚੱਲੇ ਸੀਗੇ ਬਾਹਰ, ਝੋਨਾ ਲੱਗਦਾ ਪਿਆ ਸੀ, ਤਾਂ ਆਪਾਂ ਬਾਹਰ ਜਾ ਕੇ ਵੇਖਦੇ ਹਾਂ।
ਜੀ ਘਰ ਦੇ ਕੰਮ ਆਪਾਂ ਕਰ ਲਏ ਸੀ ਜੀ ਸਾਰੇ। ਆਪਾਂ ਚੱਲਦੇ ਹਾਂ ਜੀ ਹੁਣ ਬਾਹਰ, ਦੇਖ ਕੇ ਆਉਂਦੇ ਹਾਂ ਬਈ ਲੱਗੇ ਸੀ ਝੋਨਾ ਲਾਉਣ, ਤਾਂ ਕਿੰਨਾ ਕੁ ਲਾਤਾ, ਕਿੰਨਾ ਕੁ ਰਹਿ ਗਿਆ। ਦੇਖੋ ਸਾਡੀਆਂ ਬੇਰੀਆਂ, ਦੇਖੋ ਜੀ, ਬੇਰ ਬਹੁਤ ਲੱਗਦੇ ਇਹਨਾਂ ਨੂੰ। ਸਾਡਾ ਅਮਰੂਦ ਆ। ਚਲੋ ਜੀ ਆਪਾਂ ਚੱਲਦੇ ਹਾਂ ਬਾਹਰ, ਦੇਖ ਕੇ ਆਉਂਦੇ ਹਾਂ। ਪਨੀਰੀ ਪੱਟਦੇ ਪਏ ਨਾ, ਪਨੀਰੀ ਪੁੱਟੀ ਜਾਂਦੇ ਆ, ਪਨੀਰੀ ਪੁੱਟ ਕੇ ਲਾਉਣਗੇ। ਕਿ ਇੱਧਰ ਤੇ ਲੱਗ ਗਿਆ, ਥੋੜ੍ਹਾ ਜਿਹਾ ਹੀ ਰਹਿ ਗਿਆ। हाँ, क्या बात है? ਦੇਖੋ।
ਹਾਂਜੀ, ਚਲੋ ਆਪਾਂ ਵੀ ਕਰਦੇ ਹਾਂ ਜੀ ਵੀਡੀਓ the and. ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।